ਅੰਮ੍ਰਿਤਪਾਲ ਸਿੰਘ।
ਠੀਕ ਆ, ਕਿੱਥੋਂ ਆਏ ਹੋ?
ਲੁਧਿਆਣੇ ਤੋਂ।
ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਹਾਂਜੀ, ਫਿਫਥ ਕਲਾਸ 'ਚ।
ਹੈ?
ਫਿਫਥ ਕਲਾਸ 'ਚ ਪੜ੍ਹਦਾ।
ਫਿਫਥ 'ਚ ਪੜ੍ਹਦੇ ਹੋ। ਅੱਜ ਕਿਉਂ ਆਏ ਹੋ ਉਰੇ, ਕੀ ਹੈ ਅੱਜ?
ਅ ਸ਼ਹੀਦੀ ਦਿਹਾੜਿਆਂ ਦੇ ਆਏ।
ਸ਼ਹੀਦੀ ਦਿਹਾੜੇ ਚੱਲਦੇ। ਕਿੰਨਾ ਦੇ, ਕੌਣ ਸ਼ਹੀਦ ਹੋਏ ਸੀ?
ਛੋਟੇ ਸਾਹਿਬਜ਼ਾਦੇ।
ਠੀਕ ਹੈ, ਤੇ ਅੱਜ ਹੋਰ ਕੀ ਆ ਪੁੱਤ?
ਅ, ਉਹਨਾਂ ਦਾ ਦਿਨ ਆ।
ਹਾਂ, ਤੇ ਹੋਰ ਵੀ ਅੱਜ ਇੱਕ ਵੱਡਾ ਦਿਨ ਆ ਸਿੱਖਾਂ ਲਈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਗਟ ਦਿਵਸ ਵੀ ਅੱਜ।
ਓਕੇ।
ਠੀਕ, ਤੇ ਦਸਾਂ ਗੁਰੂਆਂ ਦੇ ਨਾਮ ਆਉਂਦੇ ਨੇ ਤੁਹਾਨੂੰ? ਆਉਂਦੇ ਨਹੀਂ?
ਨਹੀਂ ਹੈ।
ਪੰਜਾਂ ਪਿਆਰਿਆਂ ਦੇ?
ਹਾਂਜੀ।
ਉਹ ਸੁਣਾ ਦਿਓ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਠੀਕ ਹੈ, ਤੇ ਸਾਹਿਬਜ਼ਾਦੇ ਕਿੰਨੇ ਨੇ ਆਪਣੇ?
ਚਾਰ ਸਾਹਿਬਜ਼ਾਦੇ।
ਉਹਨਾਂ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਕਿਹੜੇ ਸੀ?
ਅ, ਫਤਿਹ ਸਿੰਘ ਜੀ।
ਹਾਂ, ਉਹਨਾਂ ਦੇ ਨਾਮ ਸੁਣਾਇਓ ਸਾਹਿਬਜ਼ਾਦਿਆਂ ਦੇ।
ਚਾਰਾਂ ਦੇ?
ਹਾਂ,
ਇਹ ਪਹਿਲੇ ਪਹਿਲੇ ਦਾ ਨਾਮ ਸੀਗਾ ਭਾਈ ਅਜੀਤ ਸਿੰਘ ਜੀ, ਦੂਜੇ ਦਾ ਨਾਮ ਅੱਛਾ ਸਾਹਿਬਜ਼ਾਦਾ, ਓਕੇ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸ- ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਅਦਬ ਸਤਿਕਾਰ ਨਾਲ ਨਾਮ ਲੈਣਾ ਵਾ। ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਠੀਕ ਹੈ।
ਹਾਂਜੀ।
ਤੇ ਅ, ਜਦੋਂ ਸਾਹਿਬਜ਼ਾਦੇ ਇੱਥੇ ਠੰਡੇ ਬੁਰਜ ਦੇ ਵਿੱਚ ਕੈਦ ਸੀ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਉਦੋਂ ਉਹਨਾਂ ਨੂੰ ਦੁੱਧ ਦੀ ਸੇਵਾ ਕਿਹਨਾਂ ਨੇ ਕੀਤੀ ਸੀ?
ਮੋਤੀ ਰਾਮ ਨੇ।
ਭਾਈ ਮੋਤੀ ਰਾਮ ਮਹਿਰਾ ਜੀ ਨੇ।
ਹਾਂਜੀ।
ਠੀਕ ਹੈ, ਬਹੁਤ ਵਧੀਆ। ਠੀਕ ਹੈ, ਹੋਰ ਪੁੱਤ ਅੱਗੇ ਤੋਂ ਹੋਰ ਇਤਿਹਾਸ ਸਿੱਖਣਾ ਜੋ ਨਹੀਂ ਆਉਂਦਾ ਤੁਹਾਨੂੰ ਦਸਾਂ ਗੁਰੂਆਂ ਸਾਹਿਬਾਨ ਦੇ ਨਾਮ, ਠੀਕ ਆ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਪੁੱਤ?
ਗੁਰਸੇਵਕ।
ਹੈਂ?
ਗੁਰਸੇਵਕ।
ਗੁਰ ਗੁਰਸੇਵਕ।
ਸੇਵਕ।
ਕੱਲਾ ਹੀ?
ਹਾਂਜੀ।
ਕੱਲਾ ਗੁਰਸੇਵਕ?
ਹਾਂਜੀ।
ਗੁਰਸੇਵਕ ਸਿੰਘ ਜੀ,
ਸਿੰਘ ਨਹੀਂ ਲੱਗਦਾ ਨਾਲ?
ਹਾਂਜੀ।
ਗੁਰਸੇਵਕ ਸਿੰਘ ਕਹਿੰਦੇ
ਪੂਰਾ ਦੱਸੀ ਜਾਂਦਾ ਪੁੱਤ ਨਾਮ, ਠੀਕ ਆ। ਫੇਰ ਉਹ ਪੈਂਦਾ ਇੰਨੀ ਚੜ੍ਹਦੀ ਕਲਾ ਵਾਲਾ ਨਾਮ ਆ ਤੇਰਾ ਹਨਾ। ਕਿ ਪੜ੍ਹਦੇ ਹੋ ਕਿਹੜੀ ਕਲਾਸ 'ਚ?
ਹੈਂ?
ਕਿੰਨੀ ਕਿੰਨੀ ਕਲਾਸ ਚ?
ਕਿਹੜੀ ਕਲਾਸ?
ਦੂਸਰੀ।
ਦੂਸਰੀ 'ਚ। ਕਿਹੜੇ ਸਕੂਲ 'ਚ?
Bloom flower public school.
ਠੀਕ। ਅੱਜ ਕੀ ਆ ਪੁੱਤ ਇੱਥੇ, ਕਿਉਂ ਆਇਆ ਮੱਥਾ ਟੇਕਣ ਲਈ ਆਪਾਂ?
ਫਤਿਹਗੜ੍ਹ ਸਾਹਿਬ ਦਾ ਜਿਹੜਾ ਦਾਦਾ
ਅੱਜ ਕਿਉਂ ਆਇਆ ਮੱਥਾ ਟੇਕਣ ਲਈ? ਕੋਈ ਦੱਸ ਕੇ ਲੈ ਕੇ ਆਏ ਹੋਣੇ, ਦਾਦਾ ਜੀ ਨੇ ਦੱਸਿਆ ਨਹੀਂ ਸੀ ਵੀ ਕਿਉਂ ਚੱਲੇ ਆ, ਕੀ ਦੇਣਾ ਅੱਜ?
ਸਾਰਾ ਪਤਾ ਯਾਦ ਨਹੀਂ ਕਰ ਰਿਹਾ, ਪਤਾ ਸਾ ਜਿਵੇਂ ਜਦ ਪੜ੍ਹਦੇ ਨਹੀਂ ਹੁੰਦੇ ਗੁ- ਚਾਰ ਸਾਹਿਬਜ਼ਾਦਿਆਂ ਦਾ, ਉਹ ਦੱਸਦੇ
ਕੀ ਅੱਜ?
ਬਾਬਾ ਅਜੀਤ ਸਿੰਘ ਜੀ, ਬਾਬਾ ਜਵਾਹਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਬਹੁਤ ਵਧੀਆ। ਅੱਜ ਹੈਗਾ ਕਿ ਅੱਜ ਦੱਸੋ ਨੀ ਅੱਜ ਮੱਥਾ ਕਿਉਂ ਟੇਕਣਾ, ਇੰਨੇ ਸੰਗਤ ਆਈ ਵੀ ਆ ਦੇ ਕਿੰਨੇ ਹਨਾ, ਕਿਉਂ ਆਏ ਹੋਏ ਨੇ ਅੱਜ? ਕੋਈ ਖਾਸ ਦੇਣਾ ਤਾਂ ਹੀ ਆਏ ਨੇ।
ਸ਼ਹੀਦੀ ਦਿਹਾੜੇ।
ਸ਼ਹੀਦੀ ਦਿਹਾੜੇ ਵਾਸਤੇ। ਪਤਾ ਸਾਰਾ ਸਾਰਾ ਕੋਈ ਟੀਵੀ ਤੇ ਨਾ ਉਤਰੇ ਹੀ ਪੜ੍ਹਦੇ ਆ ਗੁਰਦੁਆਰਾ ਸਾਹਿਬ।
ਹੁਣ ਤਾਂ ਦੱਸ ਵੀ ਦਿੱਤਾ ਫਿਰ। ਆਪਣੇ ਗੁਰੂ ਕਿੰਨੇ ਨੇ? ਗੁਰੂ ਕਿੰਨੇ ਨੇ ਆਪਣੇ ਪੁੱਤ?
ਗੁਰੂ ਬਾਬਾ ਜੀ
ਹਾਂ, ਗੁਰੂ ਕਿੰਨੇ ਨੇ ਆਪਣੇ?
ਦਸ
ਦਸ ਗੁਰੂ ਵਾਲੇ।
ਹਾਂ, ਦਸ ਗੁਰੂ ਆਉਂਦੇ ਨੇ ਨਾਮ?
ਹਾਂ, ਸਾਰੇ ਆਉਂਦੇ ਨੇ ਉੱਥੇ, ਘਰੇ ਤਾਂ ਪੜ੍ਹਦੇ ਨੇ ਜਦੋਂ ਇੱਥੇ ਚੰਗੀ
ਸੁਣਾ, ਸੁਣਾਓ ਸੁਣਾਓ।
ਪਜ਼ਲ ਹੋ ਗਿਆ ਵੀਰੇ।
ਸਾਰੇ ਸਾਰਿਆਂ ਦੇ ਨਾਮ ਸੁਣਾ ਦੇ ਨਾ, ਜਿਵੇਂ ਦਸ ਗੁਰੂ ਸਾਹਿਬਾਨਾਂ ਦੇ ਨਾਮ ਜਿਹੜੇ ਉਹ ਸੁਣਾ ਦੇ।
ਹਾਂ, ਗੁਰੂ ਨਾਨਕ ਦੇਵ ਜੀ,
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ
ਗੁਰੂ ਅੰਗਦ ਦੇਵ ਜੀ।
ਗੁਰੂ ਅਮਰਦਾਸ ਜੀ,
ਜੀ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ,
ਗੁਰੂ ਅਰਜਨ ਦੇਵ ਜੀ, ਅਰਜਨ ਦੇਵ ਜੀ
ਗੁਰੂ ਅੰਗਦ ਦੇਵ ਜੀ, ਅਰਜਨ ਦੇਵ ਜੀ,
ਪਹਿਲੀ ਵਾਰ ਆਇਆ ਨਾ ਜੀ।
ਛੇਵੇਂ ਗੁਰੂ,
ਛੇਵੇਂ ਗੁਰੂ
ਹਰਗੋਬਿੰਦ ਪਾਤਸ਼ਾਹ ਜੀ
ਸਿੰਘ ਜੀ, ਛੇ
ਸੱਤਵੇਂ ਗੁਰੂ, ਗੁਰੂ ਹਰ ਹਰਰਾਏ ਜੀ,
ਜੋ ਸਾਰੇ ਗੁਰੂਆਂ ਦੇ ਨਾਮ ਨਹੀਂ ਪੜ੍ਹਦੇ punjabi ਪੜ੍ਹਾਉਂਦੇ
ਸ਼੍ਰੀ ਗੁਰੂ ਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਅਦਾ ਜੀ,
ਗੁਰੂ ਤੇਗ ਬਹਾਦਰ ਜੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਜੀ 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 ਸਾਡੇ ਜੋਤ ਅੰਗਦ।
ਝੂਠ ਬੋਲ ਜਾਨੋ ਆ ਬਾਈ ਨੂੰ ਮਿਲਣਾ ਮਾੜਾ ਜਿਹਾ।
ਇੱਕ ਤਾਂ ਇਹਨਾਂ ਨੂੰ ਉਹ ਜੀਵਨ ਬਿਉਰਾ ਦੇ ਦੇ ਆ ਬੇਟੇ, ਇਹ 'ਚ ਪੜ੍ਹਨੀ ਆ, ਇਹ 'ਚ ਸਾਰੇ ਦਸੇ ਗੁਰੂਆਂ ਦੇ ਬਾਰੇ ਦੱਸਿਆ ਵਾ, ਠੀਕ ਆ?
ਆ ਦੇਖਾ ਤਾਂ ਨਾਮ ਲਿਖੇ
ਜੀਵਨ ਬਿਉਰਾ ਪੰਜੇ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਆਪਣੇ ਪੰਜ ਤਖਤ ਨੇ ਉਹਨਾਂ ਬਾਰੇ, ਹੋਰ ਵੀ ਆਪਣੇ ਇਤਿਹਾਸ ਬਾਰੇ ਆ। ਤੇ ਇੱਕ ਆ ਤੈਨੂੰ ਚੜ੍ਹਦੀ ਕਲਾ, ਬਾਬਾ ਜੀ ਤੈਨੂੰ ਚੜ੍ਹਦੀ ਕਲਾ ਰੱਖਣਾ, ਹੁਣ ਯਾਦ ਰੱਖਣਾ, ਡਰਨਾ ਨਹੀਂ ਹੈਗਾ ਕਿਤੇ।
ਹੋਰ ਵੀਰ ਜੀ ਕੀ ਹਾਲ ਚਾਲ ਆ? ਹੁਣ ਸਾਡੇ ਹੱਥ ਗੰਦੇ ਹੋ ਗਏ।
ਬਹੁਤ ਵਧੀਆ ਜੀ, ਬਹੁਤ ਵਧੀਆ। ਹੋ ਠੀਕ ਹੋ?
ਬਹੁਤ ਵਧੀਆ ਕੰਮ ਕੀਤਾ ਤੁਸੀਂ ਮੰਗਤਿਆਂ ਦੇ ਖਿਲਾਫ।
ਧੰਨਵਾਦ ਜੀ, ਧੰਨਵਾਦ। ਚਲੋ ਆਪਾਂ ਤਾਂ ਕੌਣ ਕਰਨੇ ਵਾਲੇ, ਮਹਾਰਾਜ ਜੀ ਕਰਾਉਂਦੇ ਨੇ।
ਨਹੀਂ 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 ਯਾਰ, ਇਹ ਕਰਨ ਵਾਲਾ ਵਧੀਆ ਗੱਲ ਆ ਇਹ।
ਤੰਗ ਬਹੁਤ ਕਰਦੇ ਨੇ ਨਾ ਸੰਗਤ ਨੂੰ, ਬਹੁਤ ਤੰਗ।
ਤੰਗ ਬਹੁਤ ਕਰਦੇ ਆ ਯਾਰ। ਨਹੀਂ ਨਹੀਂ, ਆ ਹੁਣ ਵੀ ਅਸੀਂ ਲੰਘ ਕੇ ਆਏ ਆ, ਮੈਂ ਤੁਹਾਡੀਆਂ ਬਹੁਤ ਵੀਡੀਓ ਦੇਖੀਆਂ ਨੇਗੀਆਂ, ਮੈਂ ਤਾਂ ਹੀ ਖੜਾ ਸੀ, ਮੈਂ ਵੀਰ ਨੂੰ ਮਿਲ ਕੇ ਜਾਣਾ ਵਾ ਆਪਾਂ।
ਧੰਨਵਾਦ ਜੀ, thank you ਜੀ, thank you.
ਤੇ ਕਿਹੜਾ ਪਿੰਡ ਆ ਵੀਰ ਦਾ ਉਹਨਾਂ ਦਾ?
ਲੁਧਿਆਣੇ ਤੋਂ ਜੀ।
ਲੁਧਿਆਣੇ ਤੋਂ ਹੀ ਆ ਜੀ?
ਹਾਂਜੀ।
ਠੀਕ ਆ। ਮੈਂ ਦੇਖੀਆਂ ਤੁਹਾਡੀਆਂ ਵੀਡੀਓ ਯਾਰ, ਇਹੋ ਜਿਹੇ ਹੋਰ ਵੀ ਜੇ ਬੰਦੇ ਅਫੜ ਕਰਨ ਇਹ ਚੀਜ਼ ਨਾਲ ਨਾ
ਮਹਾਰਾਜ ਨੇ ਜੀਤੋਂ ਸੇਵਾ ਲੈਣੀ ਆ ਜਦ ਉਹਨਾਂ ਨੇ ਲੈਣੀ ਆ।
ਯਾਰ। ਅੱਜ ਵੀ ਉੱਥੋਂ ਵੀ ਵੀਰ ਦੀ ਅੱਜ ਹੀ ਤੁਹਾਨੂੰ ਦੱਸਦੇ ਰਾਤ ਵੀਡੀਓ ਪਾਈ ਹੋਈ ਸੀਗੀ, ਉਹ ਮੀਟ ਰੱਖੀ ਬੈਠੀ ਕਿੰਨਾ ਸਾਰਾ, ਤੁਸੀਂ ਪਾਈ ਸੀ ਸ਼ਾਇਦ, ਨਹੀਂ ਉਹ ਦੂਜੇ ਆਉਂਦੀ ਸੀ ਪਰੇ ਵੀਰ ਉਹਨਾਂ ਦੀ ਇੱਕ।
ਅੱਛਾ, ਹੋਰ ਹੋਊਗੀ ਨੀ, ਮੀਟ ਵਾਲੀ ਨਹੀਂ ਯਾਰ।
ਹਾਂ ਤੁਸੀਂ, ਹਾਂ ਉਹ ਮਤਲਬ ਦੁਕਾਨ ਲਾਈ ਹੋਈ, ਉਹ ਫੇਸਬੁੱਕ ਤੇ ਸੁਬਾਹ ਸੁਬਾਹ ਮੈਂ ਬੈਠਾ ਸੀਗਾ, ਉਹ ਐਡਾ ਵੱਡਾ ਮੀਟ ਦਾ ਉਹਨੇ ਬਾਲਟੀ ਭਰੀ ਹੋਈ।
ਹਾਂ, ਅੱਛਾ ਜੀ।
ਫਿਰ ਉਹਨਾਂ ਨੂੰ ਬਹੁਤ ਕਹਿੰਦੇ ਯਾਰ ਤੁਹਾਨੂੰ ਪਤਾ ਨਹੀਂ ਕਿੱਥੇ, ਉਹ ਕਹਿੰਦੀ ਮੈਂ ਬਿਮਾਰ ਆ, ਲੈ ਦੇਖੋ ਬਹਾਨਾ, ਕਹਿੰਦੀ ਮੈਂ ਬਿਮਾਰ ਆ, ਚੰਗੀ ਜਨਾਨੀ ਮਤਲਬ ਚਾਲੀ ਪੰਤਾਲੀ ਕੁ ਸਾਲ ਦੀ।
ਮੀਟ ਬਣਾਉਣ ਨੂੰ ਠੀਕ ਆ ਵੀ
ਹਾਂ ਮੀਟ ਨਾਲ ਰੋਟੀ ਵੀਰੇ ਪੈਸੇ ਬਣ ਰਹੇ ਨੇ ਉਰੇ। ਪਹਿਲੀ ਤਾਂ ਗੱਲ ਆ ਜਿਹੜੀ ਮਾਰਕੀਟ ਲੱਗਦੀ ਆ,
ਬਸ ਵਿੱਚ ਵਿੱਚ ਤਾਂ ਨਾ ਇਹ ਹੋਈ ਨੀ, ਹੁਣ ਢੋਲ ਵਜਾਈ ਜਾਂਦੇ ਨੇ ਆਪਣੇ ਲੋਕ, ਉਹਨਾਂ ਨੂੰ ਪੈਸੇ ਦੇਈ ਜਾਂਦੇ ਨੇ, ਕੀ ਕਰਾਂ, ਉਹੀ ਤਾਂ ਗੱਲ ਆ ਜੀ।
ਪੈਸੇ ਦੇਈ ਜਾਂਦੇ ਨੇ। ਉਹ ਦਿਨ ਤਾਂ ਦੇਖੋ ਕਿਹੜਾ ਯਾਰ, ਆਪਾਂ ਕਿਸੇ ਦੇ ਕੋਈ ਇਹ ਹੁੰਦਾ ਵਾ ਵੀ
ਚਲੋ ਹੈਗੇ ਤਾਂ ਆਪਣੇ ਲਈ ਚੜ੍ਹਦੀ ਕਲਾ ਵਾਲੀਆਂ ਨੇ ਸ਼ਹੀਦੀਆਂ, ਪਰ ਫਿਰ ਵੀ ਹੁਣ ਐ ਨੱਚਣਾ ਗਾਉਣਾ ਨਹੀਂ ਨਾ ਵਧੀਆ ਲੱਗਦਾ।
ਹਨੀ ਸ਼ਹੀਦੀਆਂ ਨੇ, ਪਰ ਯਾਰ ਨਹੀਂ ਨਹੀਂ ਨੱਚਣਾ ਗਾਉਣਾ ਥੋੜੀ ਆ।
ਹਾਂ, ਸਹੀ ਗੱਲ ਆ।
ਹਾਂ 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 ਚਲੋ ਠੀਕ ਆ ਵੀਰ ਜੀ, ਮੱਥਾ ਟੇਕ।
ਫਿਰ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੜ੍ਹਦੇ ਹੋ ਪੰਜਵੀਂ।
ਮੈਂ ਪੰਜਵੀਂ।
ਅੱਜ ਕੀ ਆ ਪੁੱਤ ਉਰੇ ਆਪਾਂ ਕਿਉਂ ਆਏ ਆ?
ਅੱਜ ਛੋਟੇ ਸਾਹਿਬਜ਼ਾਦੇ ਸ਼ਹੀਦ ਹਾਂਜੀ।
ਸ਼ਹੀਦੀ ਦਿਹਾੜੇ। ਤੇ ਹੋਰ ਕੀ ਅੱਜ ਇੱਕ ਹੋਰ ਵੀ ਵੱਡਾ ਦਿਨ ਆ?
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ।
ਜਨਮ ਦਿਨ ਨਹੀਂ ਹੈਗਾ, ਜਨਮ ਦਿਨ ਹੁੰਦਾ ਆਮ ਲੋਕਾਂ ਦਾ, ਪ੍ਰਗਟ ਦਿਵਸ ਆ, ਪ੍ਰਕਾਸ਼ ਦਿਹਾੜਾ।
ਪ੍ਰਗਟ।
ਠੀਕ ਹੈ। ਤੇ ਆਪਣੇ ਗੁਰੂ ਕਿੰਨੇ ਨੇ?
ਦਸ।
ਨਾਮ ਆਉਂਦੇ ਨੇ?
ਨਹੀਂ।
ਹੁਣ ਦੱਸੋ। ਤੇ ਆਪਣੇ ਪਿਆਰੇ ਕਿੰਨੇ ਨੇ?
ਪੰਜ।
ਉਹਨਾਂ ਦੇ ਨਾਮ ਆਉਂਦੇ ਨੇ?
ਨਹੀਂ।
ਸਾਹਿਬਜ਼ਾਦੇ ਕਿੰਨੇ ਨੇ?
ਚਾਰ।
ਉਹਨਾਂ ਦੇ ਨਾਮ ਆਉਂਦੇ ਨੇ?
ਹਾਂਜੀ।
ਦੱਸੋ।
ਅ, ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤ- ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਕਰਨ ਤੋਂ ਕੋਸ਼ਿਸ਼, ਕੋਈ ਗੱਲ ਨਹੀਂ। ਆਪਾਂ ਕਿਹੜਾ ਪੇਪਰ ਲੈ ਰਹੇ ਆ, ਪੁੱਛਦੇ ਹਾਂ। ਬਹੁਤ ਵਧੀਆ। ਤੇ ਪੁੱਤ ਅੱਗੇ ਤੋਂ ਸਿੱਖਣਾ ਹੈਗਾ, ਠੀਕ ਆ? ਧਿਆਨ ਨਾਲ ਤੁਹਾਨੂੰ ਮੈਂ ਇੱਕ ਮਿੰਟ ਦਿੰਦਾ ਜੀਵਨ ਬਿਊਰਾ, ਠੀਕ ਆ? ਇਹਦੇ 'ਚ ਸਾਰੇ ਗੁਰੂ ਸਾਹਿਬਾਨ ਦਾ ਜੀਵਨ ਬਿਊਰਾ ਗਾ ਤੇ ਨਾਲ ਇਹਦੇ ਵਿੱਚ ਨਾ ਸਾਰੇ ਆਪਣੇ ਪੰਜੇ ਤਖਤਾਂ ਦੇ, ਪੰਜ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ ਵੀ ਨੇ। ਤੇ ਆਹ ਤੁਹਾਡਾ ਗਿਫਟ ਇਹ ਤਾਂ ਗਾ ਵੀ ਅੱਗੇ ਤੋਂ ਤੁਸੀਂ ਵਧੀਆ ਸੁਣਾਉਣਾ, ਫਿਰ ਵੱਡਾ ਇਨਾਮ ਮਿਲਿਆ ਕਰੂਗਾ, ਠੀਕ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਮੋਹਿਤ ਸਿੰਘ।
ਹੈ ਜੀ?
ਮੋਹਿਤ ਸਿੰਘ।
ਮੋਹਿਤ ਸਿੰਘ। ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਦਿੱਲੀ ਤੋਂ ਆਇਆ।
ਦਿੱਲੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਚੜ੍ਹਦੀ ਕਲਾ ਜੀ। ਅੱਛਾ, ਦਿੱਲੀ ਤੋਂ ਆਇਆ। ਕੀ ਆ ਪੁੱਤ ਅੱਜ ਉਰੇ?
ਇੱਥੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨ ਉਹ ਉਹ ਸ਼ਹੀਦ ਹੋ ਗਏ ਸੀ ਅੱਜ ਦੇ ਦਿਨ, ਦੀਵਾਲ ਦੇ ਚਿਣਵਾ ਦਿਏ ਗਏ ਸੀ।
ਠੀਕ ਹੈ। ਤੇ ਹੋਰ ਅੱਜ ਇੱਕ ਹੋਰ ਵੀ ਵੱਡਾ ਦਿਨ ਆ।
ਉਹ ਤਾਂ ਪਤਾ ਨਹੀਂ ਸੀ ਮੈਨੂੰ।
ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਜ ਦੇ ਦਿਨ ਅਵਤਾਰ ਧਾਰਿਆ ਸੀ, ਪ੍ਰਗਟ ਦਿਵਸ ਅੱਜ ਉਹਨਾਂ ਦਾ।
ਮਹਾਰਾਜ। ਅੱਛਾ ਜੀ।
ਠੀਕ ਹੈ। ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ ਪਤਾ?
ਹਾਂ, ਦਸ।
ਨਾਮ ਆਉਂਦੇ ਨੇ? ਸੁਣਾਓ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ, ਸੱਤਵੀਂ ਸ੍ਰੀ ਹਰਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਦਸ ਗੁਰੂ ਅਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਆ ਜਾਓ, ਆ ਜਾਓ। ਇਸ ਸਮੇਂ ਗੁਰੂ ਕੌਣ ਨੇ ਆਪਣੇ? ਗੁਰਤਾ ਗੱਦੀ ਤੇ ਇਸ ਸਮੇਂ ਕੌਣ ਬਿਰਾਜਮਾਨ ਨੇ?
ਬਾਬਾ ਹਰਗੋਬਿੰਦ ਸਾਹਿਬ ਜੀ, ਬਾਬਾ ਹਰਗੋਬਿੰਦ ਸਾਹਿਬ ਜੀ।
ਦਸਾਂ ਪਾਤਸ਼ਾਹਾਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤੇ ਆਹ ਜੀਵਨ ਬਿਊਰਾ ਇਹ ਤੁਸੀਂ ਜ਼ਰੂਰ ਪੜ੍ਹਨਾ ਗਾ, ਇਤਿਹਾਸ ਵਧੀਆ ਦੱਸਿਆ ਤੁਸੀਂ। ਚਲੋ ਭੁੱਲਦੇ ਹੋ ਜਿੱਥੇ ਹੋਰ ਆ ਜਾਊਗਾ ਤੁਹਾਨੂੰ। ਹਲੋ ਬਸ ਠੀਕ ਆ, ਸੁਣਨਾ ਧਿਆਨ ਨਾਲ, ਠੀਕ ਆ।
Thank you.
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕੀ ਨਾਮ ਆ ਪੁੱਤ?
ਹਾਂਜੀ, ਗੁਰਵਿੰਦਰ ਸਿੰਘ।
ਕੀ ਨਾਮ ਆ? ਠੀਕ ਆ। ਕਿਹੜੀ ਕਲਾਸ ਚ ਪੜ੍ਹਦੇ ਹੋ?
ਥਰਡ।
ਹੈਂ?
ਥਰਡ ਚ।
ਥਰਡ ਚ। ਕਿਹੜੀ ਜਗ੍ਹਾ ਤੋਂ ਆਏ ਹੋ?
ਅ, ਯਮੁਨਾ ਨਗਰ।
ਹੈਂ?
ਯਮੁਨਾ ਨਗਰ।
ਠੀਕ ਆ। ਅੱਜ ਕੀ ਆ ਪੁੱਤ?
ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਨਾਂ ਦਾ ਦਿਹਾੜਾ ਚੱਲ।
ਅੱਜ ਦੇ ਦਿਨ ਕੀ ਆ? ਅੱਜ ਦਾ ਇਤਿਹਾਸ ਕੀ ਆ?
ਅੱਜ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਕਿੱਥੇ ਸ਼ਹੀਦੀ ਹੋਈ ਸੀ?
ਹਾਂਜੀ। ਅ, ਅਨੰਦਪੁਰ ਅਨੰਦਪੁਰ ਸਾਹਿਬ।
ਹੈਂ? ਨਹੀਂ, ਚਮਕੌਰ ਸਾਹਿਬ ਦੀ ਜੰਗ ਦੇ ਵਿੱਚ।
ਅਨੰਦ ਚੰਦ।
ਠੀਕ ਹੈ। ਤੇ ਇਹ ਪਤਾ ਤੁਹਾਨੂੰ ਕਿ ਜਦੋਂ ਉਰੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਕੈਦ ਸੀ ਤਾਂ ਉਹਨਾਂ ਨੂੰ ਦੁੱਧ ਕਿਹਨੇ ਪਿਲਾਇਆ ਸੀ, ਦੁੱਧ ਦੀ ਸੇਵਾ ਕਿਹਨੇ ਕੀਤੀ ਸੀ?
ਅ, ਗੰਗੂ ਗ ਕੀ ਨਾਮ ਹੈ?
ਹੈਂ ਭਾਈ ਧਿਆਨ ਨਾਲ ਬੋਲ ਭਾਈ।
ਕੀ ਮੋਤੀ ਰਾਮ।
ਆਂਦਾ ਤਾਂ ਹੈ ਮੋਤੀ ਮੋਦੀ।
ਭਾਈ ਮੋਤੀ ਰਾਮ ਮਹਿਰਾ ਜੀ ਨੇ। ਠੀਕ ਹੈ। ਤੇ ਦਸਾਂ ਗੁਰੂਆਂ ਦੇ ਨਾਮ ਆਉਂਦੇ ਨੇ ਤੁਹਾਨੂੰ? ਪੰਜਾਂ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ?
ਅੰਦ ਬਾਬ
ਠੀਕ ਹੈ। ਤੇ ਇਹ ਇਹ ਦੱਸੋ ਵੀ ਸਭ ਤੋਂ ਛੋਟੇ ਸਾਹਿਬਜ਼ਾਦਾ ਜੀ ਦਾ ਨਾਮ ਕੀ ਸੀ?
ਫਤਿਹ ਸਿੰਘ ਜੀ।
ਠੀਕ ਹੈ। ਉਹਨਾਂ ਨੇ ਕਿਹੜੀ ਨਵੀਂ ਪਿਰਤ ਸ਼ੁਰੂ ਕੀਤੀ ਸੀ?
ਅ, ਕੀ ਨਾਮ ਹੈ? ਪਤਾ ਨਹੀਂ।
ਚਲੋ, ਆ ਜੀਵਨ ਬਿਉਰਾ, ਠੀਕ ਹੈ, ਇਹ 'ਚ ਸਾਰਾ ਇਤਿਹਾਸ ਲਿਖਿਆ ਵਾ, ਇਹ ਪੜ੍ਹਨਾ ਜ਼ਰੂਰ, ਲੈ ਲਓ।
ਜਿਹੜੀ ਅੱਜ ਤੂੰ ਬੰਦ।
ਬਹੁਤ ਅਦਬ ਸਤਿਕਾਰ ਨਾਲ, ਬਹੁਤ ਕੀਮਤੀ ਹੈ, ਠੀਕ ਹੈ।
ਇਹਨੂੰ ਆਂਦਾ ਹੈ, ਪੱਗ ਨੀ ਬੰਨੀ ਸੀ ਉਹਨਾਂ ਨੇ ਐਡੀ ਵੱਡੀ
ਦਮਾਲੇ ਦੀ ਪਿਰਤ ਸ਼ੁਰੂ ਕੀਤੀ ਸੀ।
ਦਮਾਲੇ ਦੀ। ਘਬਰਾ ਕੇ ਰਿਹਾ।
ਕੀ ਨਾਮ ਆ?
ਜਸਕਰਨਦੀਪ ਸਿੰਘ।
ਅੱਛਾ, ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਹਾਂਜੀ ਜੀ, ਦਸਵੀਂ 'ਚ।
ਕਿਹੜੀ ਕਲਾਸ, ਕਿਹੜੀ ਜਗ੍ਹਾ, ਮਤਲਬ ਸਕੂਲ 'ਚ ਕਿਹੜੀ ਹੈ?
ਕੋਟ ਪਨੈਚ ਤੋਂ ਜੀ, ਕੋਟ ਪਨੈਚ ਤੋਂ।
ਠੀਕ ਹੈ। ਅੱਜ ਕੀ ਆ?
ਅੱਜ ਜੀ ਮਤਲਬ ਵੀ ਛੋਟੇ ਸਾਹਿਬਜ਼ਾਦਿਆਂ ਦੀ ਮਤਲਬ ਸ਼ਹੀਦੀ ਹੋਈ ਸੀਗੀ ਫਤਿਹਗੜ੍ਹ ਸਾਹਿਬ।
ਹਾਂ, ਫਤਿਹਗੜ੍ਹ ਸਾਹਿਬ। ਅੱਜ ਦੇ ਦਿਨ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ।
ਹਾਂਜੀ ਜੀ।
ਤਸੀਹੇ ਦਿੰਦੇ ਰਹੇ ਸੀਗੇ, ਲਾਲਚ ਵੀ ਦਿੱਤੇ, ਪਰ ਉਹ ਆਪਣੇ ਸਿਦਕ ਤੋਂ, ਧਰਮ ਤੋਂ ਨਹੀਂ ਡੋਲੇ।
ਹਾਂ।
ਠੀਕ ਹੈ।
ਨਾ ਜੀ।
ਤੇ ਭਾਈ ਜਦੋਂ ਸਾਹਿਬਜ਼ਾਦੇ ਇਸ ਜਗ੍ਹਾ ਤੇ ਤੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਕੈਦ ਸੀਗੇ ਤਾਂ ਉਹਨਾਂ ਨੂੰ ਦੁੱਧ ਦੀ ਸੇਵਾ ਕੀਤੀ ਸੀ ਕਿਸੇ ਨੇ, ਉਹ ਕਿਹਨਾਂ ਨੇ ਕੀਤੀ ਸੀ?
ਮੋਤੀ ਰਾਮ ਜੀ ਨੇ।
ਭਾਈ ਮੋਤੀ ਰਾਮ ਮਹਿਰਾ ਜੀ ਨੇ। ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ?
ਜੀ ਦਸ।
ਨਾਮ ਆਉਂਦੇ ਨੇ ਉਹਨਾਂ ਦੇ?
ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਸ੍ਰੀ ਗੁਰੂ ਰਾਮਦਾਸ ਜੀ, ਚੌ ਅਮਰਦਾਸ ਜੀ, ਚੌਥੇ ਚੌਥੇ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੇਂ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਹਰਰਾਏ ਜੀ, ਅੱਠਵੇਂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਅਤੇ ਨੌਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ, ਦਸਵੇਂ ਗੁਰੂ ਗੋਬਿੰਦ ਸਿੰਘ ਜੀ।
ਅਮਰਦਾਸ ਜੀ, ਹਰ ਰਾਏ ਜੀ। ਹੋਰ ਇਤਿਹਾਸ ਪੜ੍ਹਨਾ ਗਾ, ਠੀਕ ਹੈ ਸਾਰਾ। ਆਹ ਜੀਵਨ ਬਿਉਰਾ, ਇਹਦੇ ਵਿੱਚ ਸਾਰਾ ਦੱਸਿਆ ਹੋਇਆ। ਬਹੁਤ ਮਤਲਬ ਵੱਡਾ ਖਜ਼ਾਨਾ ਗਾ ਇਹ, ਇਹਨੂੰ ਬਹੁਤ ਅਦਬ ਸਤਿਕਾਰ ਨਾਲ ਰੱਖਣਾ ਗਾ ਤੇ ਪੜ੍ਹਨਾ ਵੀ ਆ ਤੇ ਹੋਰਾਂ ਨੂੰ ਵੀ, ਆਪਣੇ ਯਾਰਾਂ ਦੋਸਤਾਂ ਨੂੰ ਵੀ ਇਤਿਹਾਸ ਦੱਸਿਆ ਕਰੋ, ਠੀਕ ਹੈ। ਧੰਨਵਾਦ ਬਹੁਤ।
ਭਿਖਾਰੀਆਂ ਨੂੰ ਭਜਾਉਂਦੇ ਹੋ।
ਧੰਨਵਾਦ ਜੀ, ਧੰਨਵਾਦ। ਨਹੀਂ, ਅਸੀਂ ਤਾਂ ਚਲੋ
ਬਹੁਤ ਸਿਰ ਵੀਰੇ, ਬਹੁਤ ਵਧੀਆ ਚੀਜ਼ ਹੈ ਜੀ ਇਹ ਤਾਂ। ਜਾਣ ਬੁੱਝ ਕੇ ਨਾ ਅਗਲੇ ਦੇ ਹੱਥਾਂ ਪੈਰਾਂ ਨੂੰ ਫੜਦੇ। ਮੈਂ ਤਾਂ ਬਹੁਤ ਦੇਖਿਆ, ਮੈਂ ਕਿਹਾ ਵੀਰੇ ਮੈਨੂੰ ਉੱਥੇ ਮਿਲੂਗਾ।
ਬਹੁਤ
ਬਹੁਤ ਸਹੀ ਚੀਜ਼ ਹੈ ਵੀਰੇ। ਆਪਾਂ ਨੂੰ ਪਤਾ ਕੀ ਲੱਗਦਾ ਵੀ ਚੱਲ ਇਹ ਵਿਚਾਰੇ ਵਿਚਾਰੇ ਸਮਝ ਕੇ ਆਪਾਂ ਨੂੰ ਉਹ ਤਾਂ ਕਰਦੇ, ਪਰ ਇਹ ਬਹੁਤ ਸਹੀ ਚੀਜ਼ ਹੈ ਵੀਰੇ।
ਇਹ ਇਹ ਵੀ ਨੁਕਸਾਨ ਹੁੰਦਾ ਜੀ, ਆਪਣੀ ਸੰਗਤ ਡਰਦੀ ਆ ਉਰੇ ਆਉਣ ਤੋਂ, ਤੇ ਦੂਜੀ ਗੱਲ ਜਿਹੜੇ ਅਸਲ ਲੋੜਵੰਦ ਨੇ ਉਹਨਾਂ ਦੀ ਮਦਦ ਨਹੀਂ ਹੁੰਦੀ,
ਤੇ ਤੇ ਬਾਬਾ ਜੀ ਤੁਸੀਂ ਕਿਹੜੇ ਐਂ ਕਹਿੰਦੇ ਵੀ ਭਜਾਉਂਦੇ, ਤੁਸੀਂ ਐਂ ਕਹਿੰਦੇ ਵੀ ਅਸੀਂ ਤੁਹਾਨੂੰ ਆਸ਼ਰਮ ਦਿੰਦੇ, ਤੁਸੀਂ ਸਾਰੇ ਉਹ ਤਾਂ ਮੈਨੂੰ ਵੀ ਪਤਾ ਹੀ ਨਹੀਂ ਜਾਂਦੇ, ਪਰ ਤੁਸੀਂ ਇੱਕ ਵਾਰ ਤੁਸੀਂ ਉਹਨੂੰ ਆਫਰ ਤਾਂ ਉਹ ਚੀਜ਼ ਆਪਾਂ ਕਰਦੇ ਆ ਨਾ।
ਜਾਂਦੇ ਹੀ ਨਹੀਂ।
ਤੇ ਬਾਬਾ ਜੀ ਇੱਕ ਚੀਜ਼ ਹੋਰ ਹੈ ਵੀ ਆਪਣੇ ਜਿਹੜੇ ਬੱਚੇ ਚੱਕ ਹੋ ਜਾਂਦੇ, ਮੇ ਵੀ ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਸੋਚਦੇ ਵੀ ਉਹਨਾਂ ਨੂੰ ਉੱਥੇ ਵੇਚਦੇ ਆ ਤੇ ਭਖਾ ਭੀਖ ਮੰਗਣ ਨੂੰ ਕਰਦੇ ਹੋਣਗੇ।
ਕਿਰਾਏ ਤੇ ਚੜ੍ਹਦੇ ਨੇ ਜੀ ਲੁਧਿਆਣੇ 'ਚ, ਵੱਡੇ ਸ਼ਹਿਰਾਂ 'ਚ ਨਾ ਜਿਵੇਂ ਨਹੀਂ ਹੈਗੇ ਬੱਚੇ, ਕਿਰਾਏ ਤੇ ਦਿੰਦੇ ਨੇ ਭੀਖ ਮੰਗਣ ਵਾਸਤੇ।
ਨਹੀਂ, ਮਤਲਬ ਕੁਛ ਨਾ ਕੁਛ ਬੱਚੇ ਦਾ ਕਿਤੋਂ ਆਉਂਦਾ ਹੀ ਹੈ ਕਿ ਜਿਹਦੇ ਗਵਾਚ ਕੇ ਜਿਹਦਾ ਕੁਛ ਹੋ ਗਿਆ।
ਹਾਂ
ਕਿ ਮੈਂ ਤੁਹਾਡੀ ਚਮਕੌਰ ਸਾਹਿਬ ਵਾਲੀ ਦੇਖੀ ਸੀਗੀ ਜੀ, ਤੇ ਮੈਂ ਉੱਥੋਂ ਦੀ ਉਹ ਦੇਖੀ, ਮੈਂ ਕਿਹਾ ਵੀਰੇ ਉੱਥੇ ਮਿਲਣਗੇ, ਉੱਥੇ ਮਿਲ। ਚਲੋ ਬਹੁਤ ਵਧੀਆ ਜੀ।
ਚਲੋ ਮਹਾਰਾਜ ਨੇ ਮਿਲਾਉਣੇ ਵਾਲੇ।
ਮਾ ਮਾਰ।
ਓਏ ਫਤਿਹ ਜੀ।
ਪ੍ਰੈਸ ਵਾਲੇ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਜਾ, ਲੱਭ ਲੈਂਦੇ ਹਾਂ ਆਰਾਮ ਨਾਲ, ਆ ਜਾ ਆ ਜਾ, ਲੱਭ ਲੈਂਦੇ ਹਾਂ, ਲੱਭ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਕਰੋ।
ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਪੁੱਤ?
ਸਤਿ ਸ਼੍ਰੀ ਅਕਾਲ। ਤੀਰਥ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੁਸਤਾਪੁਰ।
ਠੀਕ ਹੈ। ਅੱਜ ਕੀ ਆ ਪੁੱਤ ਇੱਥੇ?
ਪਤਾ ਨਹੀਂ।
ਹੈਂ, ਕਿਉਂ ਆਏ ਆਪਾਂ ਅੱਜ ਦੇ ਦਿਨ ਮੱਥਾ ਟੇਕਣ?
ਅਸ਼ ਅ, ਪਤਾ ਨਹੀਂ, ਭੁੱਲ ਹੀ ਗਿਆ।
ਤੁਸੀਂ ਦੱਸਦੇ ਨਹੀਂ ਬੱਚੇ ਨੂੰ?
ਹਾਂਜੀ।
ਇਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਕੀ ਅੱਜ।
ਭੁੱਲ ਹੀ ਗਿਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਨਹੀਂ ਜੀ, ਇਹਨੂੰ ਤਾਂ ਸਾਰਾ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਦਾ। ਦੱਸੋ ਬੇਟਾ, ਕਿਉਂ ਆਏ ਹੋ ਆਪਾਂ ਇੱਥੇ?
ਅੱਜ ਕੀ ਦਿਹਾੜਾ ਪੁੱਤ?
ਮੈਂ ਭੁੱਲ ਹੀ ਗਿਆ ਸਰ।
ਚਲੋ ਐਂ ਦੱਸ ਦਿਓ, ਆਪਣੇ ਸਾਹਿਬਜ਼ਾਦੇ ਕਿੰਨੇ ਨੇ?
ਕਿਹੜਾ ਦਿਹਾੜਾ?
ਚਾਰ।
ਨਾਮ ਪਤਾ ਉਹਨਾਂ ਦੇ ਕੀ ਨੇ?
ਦੱਸੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ ਹੈ। ਤੇ ਗੁਰੂ ਸਾਹਿਬਾਨ ਕਿੰਨੇ ਨੇ ਆਪਣੇ?
ਪੰਜ।
ਦਸ।
ਦ- ਗੁਰੂ ਸਾਹਿਬਾਨ ਪੰਜ ਆਪਣੇ ਪਿਆਰੇ ਨੇ ਪੁੱਤ, ਪੰਜ ਆਪਣੇ ਤਖਤ ਨੇ।
ਦਸ। ਦਸ।
ਹਾਂਜੀ ਦੱਸੋ, ਗੁਰੂ ਸਾਹਿਬਾਨ ਦੇ ਨਾਮ
ਦਸ ਪਿਆਰੇ।
ਗੁਰੂ ਸਾਹਿਬਾਨਾਂ ਦੇ ਬ- ਨਾਂ ਦੱਸੋ।
ਦੱਸੋ।
ਗੁਰੂ ਨਾਨਕ ਦੇਵ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ, ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ।
ਭਾਈ ਦੇਖ ਲਓ ਕੈਮਰਾ ਚੱਲਦਾ ਉਧਰ। ਹਾਂ ਪੁੱਤ ਕੋਈ ਨਹੀਂ ਦੱਸ ਦੇ। ਮੈਨੂੰ ਤੇਰਾ ਸੁਣਿਆ ਹੀ ਨਹੀਂ ਹੁੰਦਾ, ਸੰਗਤ ਤੇ ਦੱਸੂ ਵੀ ਤਾਂ ਸਹੀ ਸੁਣਾਇਆ ਕਿ ਗਲਤ। ਉਰੇ ਤਾਂ ਐ ਦੱਸ ਦੇ ਚੱਲ ਵੀ ਆਪਣੇ ਪਿਆਰੇ ਕਿੰਨੇ ਨੇ?
ਚਾਰ।
ਪ- ਪਿਆਰੇ ਪੁੱਤ ਪੰਜ ਨੇ,
ਪੰਜ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਹਨਾ?
ਪਤਾ ਨਾਮ ਉਹਨਾਂ ਦੇ? ਪਿਆਰਿਆਂ ਦੇ ਨਾਮ ਦੱਸੋ।
ਦੱਸੋ।
ਪੰਜ ਪਿਆਰਿਆਂ ਦੇ ਨਾਮ ਬਾਬਾ ਜੀ।
ਪੰਜ ਪਿਆਰੇ ਪੁੱਤ, ਪਿਆਰਿਆਂ ਦੇ ਨਾਮ।
ਪੰਜ ਯਾਰ ਭੁੱਲ ਹੀ ਜਾਂਦੇ, ਮੈਨੂੰ ਨਹੀਂ ਆਉਂਦਾ।
ਕਿਉਂ ਭੁੱਲੇ ਜਾਣਦੇ ਆ?
ਚਲੋ ਕੋਈ ਨਹੀਂ, ਆਹ ਦੇਖੋ ਇਹ ਨਾ ਬਹੁਤ ਆਪਣੀ ਕੀਮਤੀ ਬੁੱਕ ਆ, ਇਹ 'ਚ ਗੁਰੂ ਸਾਹਿਬਾਨ ਦਾ ਵੀ ਤੁਹਾਨੂੰ ਸਾਰਾ ਬਿਊਰਾ ਮਿਲੂਗਾ, ਠੀਕ ਆ। ਤੇ ਹੋਰ ਵੀ ਸਾਰੇ ਆਪਣੇ ਇਤਿਹਾਸਕ ਚਾਰ ਸਾਹਿਬਜ਼ਾਦਿਆਂ ਦੇ, ਪੰਜ ਪਿਆਰਿਆਂ ਦੇ ਆਪਣੇ ਤਖਤ ਕਿਹੜੇ ਕਿਹੜੇ ਨੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਮਿਲੂ ਇਹਦੇ 'ਚ, ਠੀਕ ਆ। ਬਾਕੀ ਦੱਸੀ ਦਾ ਹੁੰਦਾ ਪੁੱਤ, ਡਰੀ ਦਾ ਨਹੀਂ ਹੁੰਦਾ। ਗਾਹਾਂ ਨੂੰ ਹੋਰ ਦੱਸੋਗੇ, ਹੋਰ ਵਧੀਆ ਚੀਜ਼ ਗਿਫਟ ਮਿਲੂਗਾ ਵੱਡਾ, ਠੀਕ ਆ। ਤੇ ਜੈਕਾਰਾ ਲਾ ਦਿਓ ਫਿਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਧੰਨਵਾਦ। ਵਧੀਆ ਗੱਲ ਹੈ ਜੀ, ਧੰਨਵਾਦ ਜੀ, ਧੰਨਵਾਦ।
ਬਹੁਤ ਸੋਹਣਾ ਕੰਮ ਕਰ ਰਹੇ ਤੁਸੀਂ। ਹਾਂ, ਬਹੁਤ ਵਧੀਆ, ਸਾਰੀਆਂ ਵੀਡੀਓ ਦੇਖਦੇ ਤੁਸੀਂ। ਹਾਂ, ਨਹੀਂ ਵਧੀਆ ਇਹ ਨਾ।
ਤੁਹਾਡੇ ਸੰਗਤ ਦੇ ਹੌਸਲੇ ਨਾਲ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ। ਪਤਾ ਕੀ ਇਹ ਨਾ ਮਾਫੀਆ ਹੀ ਆ ਇੱਕ ਤਰ੍ਹਾਂ ਦਾ, ਬਹੁਤ ਬਹੁਤ ਵੱਡਾ।
ਬਹੁਤ ਵੱਡਾ ਮਾਫੀਆ ਜੀ। ਇਹਦੇ ਕਰਕੇ ਨਾ ਮੇਨ ਅਸੀਂ ਤਾਂ ਜਦ ਇੱਧਰ ਪਿਆ, ਜਦ ਬਜ਼ੁਰਗ ਬੇਬਿਆਂ ਆਪਣੀਆਂ ਦਾਦੀਆਂ ਕਹਿੰਦੇ ਵੀ ਇਹਨਾਂ ਦੇ ਡਰ ਤੋਂ ਅਸੀਂ ਆਉਂਦੀਆਂ ਨਹੀਂ ਗੁਰੂ ਘਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਇਹ ਤੋਂ ਵੱਡੀ ਨਮੋਸ਼ੀ ਕੀ ਹੋਊ?
ਫਿਰ ਇਹ ਦੇਖੋ ਨਾ, ਜਿਹੜਾ ਦੇ ਦਿੰਦਾ ਠੀਕ ਆ, ਜਿਹੜਾ ਨਹੀਂ ਦਿੰਦਾ ਫਿਰ ਉਹਨੂੰ ਬਦਸੀ ਸਾਹਿਬ ਜੀ ਦਿੰਦੀਆਂ ਵਾ ਕਿ।
ਇਹ ਤਾਂ ਕੁਛ ਨਹੀਂ, ਚਮਕੌਰ ਸਾਹਿਬ ਅਸੀਂ ਬੀਬੀ ਫੜੀ ਸੀ, ਉਹ ਗਾਲਾਂ ਕੱਢਣ ਲੱਗ ਜਾਂਦੀ, ਥੁੱਕ ਸਿੱਟਣ ਲੱਗ ਜਾਂਦੀ ਸੀ ਬੰਦੇ ਤੇ।
ਹਾਂਜੀ ਹਾਂਜੀ, ਇਹ ਵੀ ਬਹੁਤ, ਮੈਂ ਕਹਿੰਦਾ ਬਹੁਤ ਵਧੀਆ ਕਰ ਰਹੇ ਤੁਸੀਂ।
ਚਲੋ ਧੰਨਵਾਦ ਜੀ।
ਹਾਂ, ਚੰਗਾ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਉਹ ਗੱਡੀ ਚੜਨੀ ਨਹੀਂ, ਚੜਾਈ ਬਹੁਤ ਆ ਪੁੱਤ। ਕੀ ਨਾਮ ਆ ਤੁਹਾਡਾ? ਨਾਮ ਕੀ ਆ?
ਦੀਪਾ।
ਹੈ ਦੀਪ।
ਦੀਪਾ।
ਓਏ ਗਿਰਨਾ ਜੇ ਮੈਨੂੰ ਵੀ ਗਿਰੇਗਾ। ਕਿਹੜੀ ਕਲਾਸ ਚ ਪੜ੍ਹਦੇ ਹੋ?
ਨਾਚੀ।
ਅੱਜ ਅੱਜ ਕੀ ਆ ਪੁੱਤ ਇੱਥੇ?
ਕਿਉਂ ਆਏ ਅੱਜ? ਤੈਨੂੰ ਗਿਫਟ ਮਿਲੂਗਾ ਫਿਰ ਇਹਦੇ ਤੋਂ ਵੀ ਵੱਡਾ। ਦੱਸ ਕੀ ਅੱਜ? ਦੱਸਣਾ ਨਹੀਂ? ਦੇ ਲੈ ਫਿਰ ਗਿਫਟ ਰਹਿ ਜਾਣਾ। ਗੁਰੂ ਕਿੰਨੇ ਨੇ ਆਪਣੇ? ਚੱਲ ਐਂ ਦੱਸ ਦਿਓ, ਗੁਰੂ ਸਾਹਿਬਾਨ ਕਿੰਨੇ ਨੇ? ਦੱਸ ਦੇ। ਕੀ ਨਾਮ ਆ ਪੁੱਤ?
ਸਹਿਜ।
ਉਹ ਡਰਦਾ ਕਿਉਂ ਆ?
ਸਹਿਜ।
ਤੇ ਕਹਿ ਰਿਹਾ ਕਿਤੇ ਬੁਖਾਰ ਤਾਂ ਨੀ ਚੈੱਕ ਕਰ ਰਹੇ।
ਹਾਂ ਵੀ ਸਹੀ ਗੱਲ ਹੈ ਵੀ, ਹੁਣ ਤਾਂ ਲੰਘ ਗਿਆ ਕਰੋਨਾ ਕਰੋਨਾ ਦਾ। ਕੀ ਨਾਮ ਕੀ ਆ ਪੁੱਤ?
ਸਹਿਜ।
ਕੀ ਆ?
ਸਹਿਜ।
ਸਹਿਜ, ਬਸ ਇੰਨਾ ਕੀ ਆ?
ਸਹਿਜਦੀਪ ਸਿੰਘ।
ਕਿੰਨਾ ਚੜ੍ਹਦੀ ਕਲਾ ਵਾਲਾ ਤੇਰਾ, ਕਿੰਨਾ ਸੋਹਣਾ ਨਾਂ ਪੂਰਾ ਦੱਸੀਦਾ ਹੁੰਦਾ ਪੁੱਤ। ਐਂ ਤਾਂ ਅਗਲਾ ਐਂ ਕਹਿੰਦਾ ਵੀ ਕੋਈ ਪਤਾ ਨਹੀਂ ਕਿਹਦਾ ਨਾਂ ਆਉਣਾ, ਪੂਰਾ ਦੱਸੇ ਵੀ ਚੜ੍ਹਦੀ ਕਲਾ ਵਾਲੇ ਸਿੰਘ ਦਾ ਨਾਮ ਆ, ਠੀਕ ਹੈ? ਕੀ ਦੱਸਣਾ ਅੱਗੇ ਤੋਂ?
ਸਹਿਜਦੀਪ ਸਿੰਘ।
ਹਾਂ, ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
ਫੋਰਥ।
ਠੀਕ। ਅੱਜ ਕੀ ਆ ਪੁੱਤ ਉਰੇ ਕਿਉਂ ਆਏ ਅੱਜ?
ਬਾਬਾ ਫਤਿਹ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਦੀ ਅੱਜ ਸ਼ਹੀਦੀ ਦਾ ਦਿਨ ਆ।
ਇੱਕ ਹੋਰ ਵੀ ਵੱਡਾ ਦਿਨ ਅੱਜ।
ਆ
ਅੱਜ ਦਸ਼ਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਗਟ ਦਿਵਸ ਵੀ ਆ। ਆਪਣੇ ਗੁਰੂ ਕਿੰਨੇ ਨੇ ਪੁੱਤ?
ਦਸ।
ਹੈ ਜੀ?
ਦਸ।
ਨਾਮ ਪਤਾ ਉਹਨਾਂ ਦੇ? ਹੈ?
ਹਾਂਜੀ।
ਪਤਾ ਨਹੀਂ। ਤੇ ਆਪਣੇ ਸਾਹਿਬਜ਼ਾਦੇ ਕਿੰਨੇ ਨੇ?
ਚਾਰ।
ਉਹਨਾਂ ਦੇ ਨਾਮ ਪਤਾ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਹਿੰਮਤ ਸਿੰਘ।
ਉੱਧਰ ਵੀ ਲੰਘ ਗਿਆ। ਹੈ ਜੀ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਹਾਂਜੀ।
ਅਜੀਤ ਸਿੰਘ ਜੀ। ਸਭ ਤੋਂ ਛੋਟੇ ਸਾਹਿਬਜ਼ਾਦੇ ਕਿਹੜੇ ਨੇ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂ, ਤੇ ਵੱਡੇ?
ਬਾਬਾ ਜੁਝਾਰ ਸਿੰਘ ਜੀ, ਬਾਬਾ
ਅਜੀਤ ਸਿੰਘ ਜੀ। ਸੋ ਆ ਪੁੱਤ ਆਪਣਾ ਖਜ਼ਾਨਾ ਵਡਮੁੱਲਾ, ਇਹ 'ਚ ਸਾਰਾ ਇਤਿਹਾਸ ਆ, ਜੀਵਨ ਬਿਉਰਾ ਗੁਰੂ ਸਾਹਿਬਾਨ ਦਾ, ਠੀਕ ਹੈ? ਤੇ ਪੰਜੇ ਪਿਆਰਿਆਂ ਦੇ, ਚੌਹਾਂ ਸਾਹਿਬਜ਼ਾਦਿਆਂ ਦੇ ਆਪਣੇ ਤਖਤ ਕਿਹੜੇ ਕਿਹੜੇ ਨੇ, ਕਿੱਥੇ ਕਿੱਥੇ ਸੁਸ਼ੋਭਿਤ ਨੇ, ਸਾਰਾ ਇਤਿਹਾਸ ਹੈ। ਬਹੁਤ ਅਦਬ ਸਤਿਕਾਰ ਨਾਲ ਸੰਭਾਲ ਕੇ ਰੱਖਣਾ ਕਰੋ ਤੇ ਪੜ੍ਹਨਾ ਗਾ ਤੇ ਆਪਣੇ ਦੋਸਤਾਂ ਨੂੰ ਵੀ ਪੜ੍ਹਾਉਣਾ ਗਾ, ਠੀਕ ਆ? Thank you. ਅੱਗੇ ਤੋਂ ਹੋਰ ਚੰਗੀ ਤਰ੍ਹਾਂ ਪੜ੍ਹਨਾ ਗਾ ਜਿਹੜਾ ਨਹੀਂ ਆਇਆ, ਠੀਕ ਹੈ? ਦੱਸੋ ਪੁੱਤ, ਕੋਈ ਨਹੀਂ, ਆ ਜਾਓ ਆ ਜਾਓ। ਲੈ ਦੱਸ, ਦੱਸੋ ਪੁੱਤ, ਦੱਸੋ। ਐ ਨਹੀਂ ਜੱਕਦੇ ਥੋੜੀ ਹੁੰਦੇ ਨੇ। ਦੱਸ, ਦੱਸੋ, ਇੱਧਰ ਨੂੰ ਮੂੰਹ ਕਰੋ। ਕੀ ਨਾਮ ਕੀ ਇਹਦੇ ਨਾਂ ਦੱਸ ਦਿਓ ਪਹਿਲਾਂ।
ਜੀ ਮੇਰਾ ਨਾਮ ਮਨੀਸ਼ਾ ਹੈ ਜੀ।
ਤੁਹਾਡਾ ਪੁੱਤ?
ਰੋਸ਼ਨੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਤਾਂ ਜੀ ਪਲੱਸ ਟੂ ਪਾਰ ਕਰ ਲਈ, ਮੈਂ ਹੁਣ ਕੰਮ ਕਰਦੀ ਹਾਂ।
ਕੀ ਕਰਦੇ ਹੋ? ਅੱਛਾ, ਜੌਬ ਕਰਦੇ ਹੋ, ਠੀਕ।
ਮੈਂ ਟੂਰ ਐਂਡ ਟਰੈਵਲਸ ਕੰਮ ਕਰਦੀ ਹਾਂ ਜੀ। ਹਾਂਜੀ।
ਅੱਗੇ ਨਹੀਂ ਸਟੱਡੀ ਕੀਤੀ?
ਕਰਨੀ ਹੈ ਜੀ, ਆਨਲਾਈਨ ਸਟੱਡੀ ਕਰਦੀ ਹਾਂ।
ਅੱਛਾ, ਆਨਲਾਈਨ ਕਰੋਗੇ, ਠੀਕ ਹੈ।
ਹਾਂਜੀ।
ਤੁਸੀਂ?
ਸੱਤਵੀਂ ਵੀ।
ਹੈ?
ਸੱਤਵੀਂ ਚ ਪੜ੍ਹਦੀ ਹਾਂ।
ਸੱਤਵੀਂ ਪੜ੍ਹਦੇ ਹੋ। ਅੱਜ ਕੀ ਹੈ ਇੱਥੇ?
ਜੀ ਅੱਜ ਅੱਜ ਦੇ ਦਿਨ ਸਾਡੇ ਗੁਰੂਆਂ ਦੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ। ਅ, ਵਜ਼ੀਰ ਖਾਨ ਨੇ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜੁਝਾ ਜਰ- ਜੋਰਾਵਰ ਸਿੰਘ ਨੂੰ ਤੇ ਬਾਬਾ ਫਤਿਹ ਸਿੰਘ ਜੀ ਨੂੰ ਇੱਟਾਂ ਵਿੱਚ ਚਿਣਤਾ ਚਿਣ ਦਿੱਤਾ ਸੀ, ਠੀਕ ਆ। ਤੇ ਤਾਂ ਕਰਕੇ ਇਸ ਗੁਰਦੁਆਰੇ ਵਿੱਚ ਸਾਡੇ ਗੁਰੂਆਂ ਨੂੰ ਜਿਹੜੀ ਇੱਟਾਂ ਵਿੱਚ ਚਿਣਿਆ ਸੀ, ਉਹਨਾਂ ਤੇ ਪੇਂਟ ਕਰਕੇ ਇਸ ਥੱਲੇ ਰੱਖਿਆ ਹੋਇਆ ਬੜੇ ਸਨਮਾਨ ਨਾਲ। ਤੇ ਅ, ਅੱਜ ਦੇ ਦਿਨ ਹੀ ਸਾਰੀ ਜਿਹੜੀ ਸਾਡੇ ਗੁਰੂਆਂ ਦੀ।
ਅੱਜ ਇੱਕ ਹੋਰ ਵੀ ਵੱਡਾ ਦਿਨ ਹੈ ਇਤਿਹਾਸਕ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਦਾ ਉਹ ਪ੍ਰਗਟ ਨਾਮਾ ਜੀ।
ਪ੍ਰਗਟ ਦਿਵਸ।
ਹਾਂਜੀ।
ਤੇ ਆਪਣੇ ਗੁਰੂ ਸਾਹਿਬਾਨ ਕਿੰਨੇ ਨੇ ਪੁੱਤ?
ਸਾਡੇ ਦਸ ਗੁਰੂ ਨੇ ਜੀ।
ਦੱਸੋਗੇ ਨਾਮ?
ਹਾਂਜੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਸ੍ਰੀ ਗੁਰੂ ਹਰਕ੍ਰਿਸ਼ਨ ਜੀ,
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਿੱਚ ਤੁਸੀਂ ਉਹ ਕਰਕੇ ਚਲੋ ਤੁਹਾਨੂੰ ਆ ਦਿੰਨੇ ਆ, ਇਹ ਚ ਜੀਵਨ ਬਿਉਰਾ ਸਾਰਾ।
Thank you ਜੀ।
ਤੇ ਤੁਹਾਨੂੰ ਪੰਜ ਪਿਆਰਿਆਂ ਦੇ ਨਾਮ ਆਉਂਦੇ ਨੇ? ਦੱਸਿਓ।
ਹਾਂਜੀ, ਧਰਮ ਸਿੰਘ ਉਲਟ ਪੁਲਟ ਆਉਂਦੇ ਨੇ।
ਉਲਟ ਫੁਲਟ ਐ ਨਹੀਂ ਪਤਾ ਕਹਿਣਾ, ਅਦਬ ਸਤਿਕਾਰ ਨਾਲ ਕਹਿ ਮੈਂ ਦੱਸ ਦਿੰਦਾ, ਕੋਈ ਨਹੀਂ, ਉਹ ਅੱਗੇ ਪਿੱਛੇ ਦੱਸ ਸਕਦੇ ਹੋ, ਕੋਈ ਨਹੀਂ, ਦੱਸ ਦੋ।
ਜਾਂ ਮੋ
ਉਲਟ ਫੁਲਟ ਸ਼ਬਦ ਨਾ ਸਤਿਕਾਰਤ ਸ਼ਬਦ ਨਹੀਂ ਹੈਗਾ, ਆਪਾਂ ਉਹ ਸਾਹਿਬਜ਼ਾਦੇ ਪਿਆਰਿਆਂ ਦੇ ਨਾਮ ਲੈਣੇ ਨੇ। ਤੁਸੀਂ ਐ ਦੱਸ ਦਿਓ ਵੀ ਜਿੱਥੋਂ ਜਿੱਥੋਂ ਆਉਂਦੇ ਨੇ, ਕੋਈ ਨਹੀਂ ਦੱਸ ਦਿਓ, ਕੋਈ ਗੱਲ ਨਹੀਂ।
ਮੋਹਕਮ ਸਿੰਘ ਜੀ,
ਭਾਈ ਮੋਹਕਮ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ,
ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਹਾਂ ਭਾਈ ਦੇਵ ਸਿੰਘ ਜੀ, ਦਇਆ ਸਿੰਘ ਜੀ, ਭਾਈ ਸਾਹਿਬ।
ਦਇਆ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਆ ਤੁਸੀਂ ਵੀ ਜ਼ਰੂਰ ਪੜ੍ਹਨਾ। ਇਹਨਾਂ ਨੂੰ ਸਿਮਰਨ ਵਾਲੇ ਦੇ ਦਿਓ। ਇੱਕ ਥੋੜੀ ਜੀ ਸਾਡੇ ਵੱਲੋਂ ਭੇਟ ਆ, ਉਹ ਸਿਰਫ ਯਾਦਗਾਰ ਵੀ ਤੁਹਾਨੂੰ ਰਹੇ ਵੀ ਤੁਸੀਂ ਏਦਾਂ ਜਵਾਬ ਦਿੱਤੇ ਸੀ।
ਹਾਂਜੀ,
ਇਹ ਸਿਮਰਨ ਲਾਵੋਗੇ ਨਾ, ਉਹ ਚੱਲਿਆ ਕਰੂਗਾ ਘਰੇ।
ਧੰਨਵਾਦ ਜੀ। ਹਾਂਜੀ, ਧੰਨਵਾਦ।
Thank you ਬਹੁਤ ਬਹੁਤ।
ਆ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ।
ਫਤਿਹ।
ਫਤਿਹ। ਫਤਿਹ ਬੁਲਾਓ, ਫਤਿਹ ਬੁਲਾਓ ਜੀ।
ਕੀ ਨਾਮ ਆ ਪੁੱਤ?
ਜਸਕੀਰਤ।
ਜਸ ਕੀਰਤ ਬੋਲੇ, ਜਕਾਰਾ ਛੱਡ ਦੇ
ਜੈਕਾਰਾ ਲਾ ਦਿਓ ਪਹਿਲਾਂ ਫਿਰ ਉੱਚੀ ਜੇ ਲਾਓ ਜੈਕਾਰਾ ਉੱਚੀ, ਚੜ੍ਹਦੀ ਕਲਾ
ਬੋਲੇ ਸੋ ਨਿਹਾਲ।
ਜ਼ੋਰ ਕੇ, ਜ਼ੋਰ ਕੇ।
ਵਾਲਾ ਸਿੰਘ ਆ ਨੂੰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਹੁਣ ਇੱਕ ਓੰਕਾਰ ਸੁਣਾ ਦੇ। ਇੱਕ ਓੰਕਾਰ ਸਤਨਾਮ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਜਪ ਆ ਸੱਚ।
ਇੱਕ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਆਪਣੇ ਗੁਰੂ ਕਿੰਨੇ ਨੇ ਪੁੱਤ?
ਦਸ ਗੁਰੂ ਹੈ,
ਦਸ।
ਠੀਕ ਹੈ। ਤੇ ਅੱਜ ਦੇ ਦਿਨ ਕੀ ਹੋਇਆ ਸੀ ਭਲਾ, ਅੱਜ ਕਿਉਂ ਆਏ ਆਪਾਂ?
ਸਾਹਿਬਜ਼ਾਦੇ ਸ਼ਹੀਦ ਹੋਏ ਤੇ।
ਸਭ ਸ਼ਹੀਦ ਹੋਏ ਜੀ।
ਠੀਕ ਆ, ਆਹ ਪੜ੍ਹਨਾ ਤੁਸੀਂ ਇਤਿਹਾਸ ਇਹਦੇ ਵਿੱਚ। ਤੇ ਇੱਕ ਆਹ ਗਾ, ਇਹ ਨਾ ਘਰੇ ਬ- ਵੀਰੇ ਮਾੜਾ ਜਿਹਾ ਕੈਮਰਾ ਚੱਲ
ਹਾਂਜੀ,
ਘਰੇ ਨਾ ਦਾਦੂ ਨੂੰ ਵੀ, ਦਾਦੂ ਨੇ ਦਾਦੂ ਨੇ ਦਾਦੂ ਨੂੰ ਵੀ ਘਰੇ ਸਾਰਿਆਂ ਨੂੰ ਬਿਠਾ ਕੇ ਨਾ ਬਿਠਾ ਲੈਣਾ ਲਾਈਨ 'ਚ, ਕਿ ਲਾਈਨ 'ਚ ਆ ਜਾਓ ਸਾਰੇ।
ਵਾਹਿਗੁਰੂ। ਹਾਂ, ਦਾਦੂ ਹੈ ਜੀ। ਹਾਂਜੀ,
ਉਹ ਤੋਂ ਬਾਅਦ 'ਚ ਇਹ ਇੱਥੋਂ ਔਨ ਹੋ ਜਾਣਾ, ਤੁਹਾਡੇ ਮੋਬਾਈਲ ਨਾਲ ਚਾਰਜ ਹੋ ਜਾਇਆ ਕਰੂ।
ਠੀਕ ਹੈ ਜੀ।
ਇੱਥੇ ਆ ਬਾਣੀ ਆ ਜੀ, ਜਿਹੜੀ ਬਾਣੀ ਲਾਉਣੀ ਆ ਨਾ, ਜਿਵੇਂ ਇੱਕ ਨੰਬਰ ਤੇ ਜਪਜੀ ਸਾਹਿਬ ਆ, ਦੋ ਨੰਬਰ ਤੇ ਜਾਪ ਸਾਹਿਬ, ਐਦਾਂ ਸਾਰੇ ਨੇ, ਜਿਹੜਾ ਨੰਬਰ ਦੱਬੋਗੇ ਉਹੀ ਚੱਲ ਪਊਗੀ।
ਠੀਕ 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 ਹੈ ਜੀ। ਠੀਕ ਹੈ ਜੀ। ਵਾਹਿਗੁਰੂ
ਓੰਕਾਰ ਸਤਿਨਾਮ।
ਵਾਹਿਗੁਰੂ ਵਾਹਿਗੁਰੂ
ਕਰਤਾ ਪੁਰਖ ਨਿਰਭਉ ਨਿਰਵੈਰ
ਠੀਕ ਹੈ
ਵਾਹਿਗੁਰੂ।
ਅਕਾਲ ਮੂਰਤ ਅਜੂਨੀ।
ਠੀਕ ਹੈ,
ਹਾਂਜੀ। ਕਿੰਨੇ ਦੀ? ਮੇਰੇ ਦਾ ਗਿਫਟ ਆ ਵੀਰੇ।
ਗਿਫਟ ਹੈ ਜੀ।
ਚਲੋ ਸਾਡਾ ਵੀ ਆਉਣਾ ਸਫਲਾ ਹੋ ਗਿਆ ਜੀ।
ਬੱਚਿਆਂ ਲਈ ਹੈ ਮੁਹਿੰਮ ਇੱਕ ਨਾ, ਬੱਚਿਆਂ ਨੂੰ ਜੋੜਨ ਲਈ ਇਤਿਹਾਸ ਨਾਲ।
ਹਾਂਜੀ ਹਾਂਜੀ।
ਘੜੀਆਂ 'ਚ ਕੀ ਹੁੰਦਾ? ਨਹੀਂ, ਕੀ ਵੈਸੇ ਦਿਖਾਓ ਕਿੱਦਾਂ ਟਾਈਮ ਹੀ ਹੁੰਦਾ ਟਾਈਮ। ਚੱਲ ਆ ਜਾ ਛੇਤੀ, ਇੱਥੇ ਰਹਿ ਜਾਣੇ ਬੱਚੇ।
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਤੁਸੀਂ ਜਿਹੜਾ ਤੁਸੀਂ ਕੀਤਾ ਨਾ ਉਪਰਾਲਾ, ਮੈਨੂੰ ਬਹੁਤ ਵਧੀਆ ਲੱਗਿਆ। ਤੁਸੀਂ ਲੁਧਿਆਣੇ ਤੇ ਰਹਿੰਦੇ ਹੋ ਭਾਜੀ?
ਧੰਨਵਾਦ। ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੇ?
ਸ਼ਿਮਲਾਪੁਰੀ।
ਮੈਂ ਵੀ ਸ਼ਿਮਲਾਪੁਰੀ ਕੋਲੇ ਰਹਿੰਦਾ ਜੀ।
ਅੱਛਾ।
ਡੱਬਾ ਚੌਂਕੀ ਪੁਰਾਣੇ ਵਾਲੀ?
ਹਾਂ ਹਾਂ।
ਉੱਥੇ ਕਰਕੇ ਭਾਜੀ, ਉਹਦੀ ਬੈਕ ਸਾਈਡ ਤੇ ਹੀ ਆਪਣਾ ਘਰ ਆ।
ਠੀਕ ਹੈ, ਚਲੋ ਫਿਰ ਤਾਂ ਨੇੜੇ ਹੀ ਆ।
ਬਸ ਚਲੋ ਭਾਜੀ, ਬਹੁਤ ਵਧੀਆ।
ਆਫਿਸ ਆਪਣਾ ਖਰੜ 'ਚ ਆ, ਸਿਟੀ ਹਾਰਟ 'ਚ। ਹਾਂਜੀ।
ਠੀਕ ਹੈ, ਠੀਕ
ਜੀ ਦੀ ਬਹੁਤ ਵੀਡੀਓ ਵੇਖ ਰਹੇ ਆਪਾਂ।
ਧੰਨਵਾਦ ਜੀ, ਧੰਨਵਾਦ। ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।